ਹੋਏ ਸਹਾਇ ਦਸਾਂ ਪਾਤਸ਼ਾਹਾਂ ਦੀ ਆਤਮਿਕ ਜੋਤ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਧੰਨ ਦਰਸ਼ਨ ਦਾ ਧਿਆਨ ਕਰਕੇ ਬੋਲੋ ਜੀ।
ਵਾਹਿਗੁਰੂ।
ਪੰਜਾਂ ਪਿਆਰਿਆਂ, ਪੰਜਾਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ, ਹੱਟੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ ਦੇ ਕੇ ਅੰਮ੍ਰਿਤ ਛਕਿਆ, ਤਿਨਾਂ ਪਿਆਰਿਆਂ ਸਤਿਆਰਿਆਂ ਸਿਦਕ ਬੰਨਾਂ ਦੀ ਕਮਾਈ ਵੱਲ ਧਿਆਨ ਕਰ ਖਾਲਸਾ ਜੀ ਬੋਲੋ ਜੀ।
ਵਾਹਿਗੁਰੂ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਕੇਸ ਕੀਤੇ, ਬੰਦ ਬੰਦ ਕਟਾਏ, ਖੋਪਰੀਆਂ ਲਹਾਈਆਂ, ਖੱਤਰੀਆਂ ਟੋਕਰੇ ਕਿਨਾਰੇ ਨਾਲ ਚਲਾਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਲਈ ਵਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ। ਜਿਨ੍ਹਾਂ ਦੀ ਮਿਹਨਤ ਕਮਾਈ ਵੱਲ ਧਿਆਨ ਕਰ ਖਾਲਸਾ ਜੀ ਬੋਲੋ ਜੀ।
ਵਾਹਿਗੁਰੂ।
ਪੰਜਾਂ ਤਖਤਾਂ ਦੀ ਸੰਬੰਧ ਵਰਤਾਏ ਤੇ ਨਿਮਾਣਿਆਂ ਨਿਮਾਣ ਨਿਤਾਣਿਆਂ ਤਾਣਿਓ ਤੁਮ ਹੋਏ ਨਿਰਾਲੇ ਆਸਰੇ ਸਤਿਗੁਰੂ ਧੰਨ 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 ਸਤਿਗੁਰੂ ਹਾਜ਼ਰ ਨਾਜ਼ਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀ ਦੇ ਚਰਨਾਂ ਦਾ ਅਰਦਾਸ ਬੇਨਤੀ ਜੋਦਰੀ ਧੰਨ ਧੰਨ ਸੰਤ ਬਾਬਾ ਕਰਮ ਸਿੰਘ ਜੀ, ਧੰਨ ਧੰਨ ਬਾਬਾ ਭਰਤਰੀ ਜੀ, ਜਿਨ੍ਹਾਂ ਦੀ ਸਾਲਾਨਾ ਜੋੜ ਮੇਲਿਆਂ ਦੀ ਖੁਸ਼ੀ ਦੇ ਵਿੱਚ ਆਪ ਜੀ ਦੇ ਦਰ ਤੇ ਸਤੌਰ ਦੇ ਸਾਰੇ ਨੌਜਵਾਨ ਸੰਗਤਾਂ ਵੱਲੋਂ ਧੰਨ ਆਪ ਜੀ ਦੀ ਇਲਾਹੀ ਬਾਣੀ ਦੇ ਵਿੱਚ ਦਰਜ ਮਹਾਵਾਕ ਉੱਤਮ ਮੱਧਮ ਅੱਜ ਆਪ ਜੀ ਦੀਆਂ ਬਖਸ਼ੀਆਂ ਹੋਈਆਂ ਦਾਤਾਂ ਦੇ ਵਿੱਚੋਂ ਆਈਆਂ ਹੋਈਆਂ ਸੰਗਤਾਂ ਲਈ ਛਬੀਲ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਹ ਲੰਗਰ ਤਿਆਰ ਕੀਤਾ ਗਿਆ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ, ਜਿਨ੍ਹਾਂ ਖਜ਼ਾਨੇ ਤੇ ਆਪ ਜੀ ਦੇ ਹਜ਼ੂਰ ਤਿਲ ਤਿਲ ਭੇਟਾ ਆਇਆ ਹੈ, ਸੋ ਖਜ਼ਾਨੇ ਭਰਪੂਰ ਕਰਨੇ, ਦਰ ਤੇ ਸਿਦਕ ਭਰੋਸਾ, ਨਾਮ ਦਾਨ ਦੇ ਰੋਗਤਾ, ਚੜ੍ਹਦੀ ਕਲਾ ਰੱਖਣੀ, ਵਿਦਿਆ ਹਰਾ ਕਰਨਾ, ਸਭ ਦੁਆਰਾ ਗੁਰਮਤਿ ਪਾਠ ਦਾ ਪਿਆਰ ਸੇਵਾ ਕਰਕੇ ਬਖਸ਼ਿਸ਼ ਕਰਦੇ ਇਹਨਾਂ ਕਾਰਜਾਂ ਨੂੰ ਮੁੱਖ ਰੱਖਦੇ ਹੋਏ ਆਪ ਜੀ ਦੇ ਹਜ਼ੂਰ ਦੂਸਰਾ ਦਰ ਤਿਆਰ ਕਰਕੇ ਦਿੱਤਾ ਗਿਆ। ਆਪ ਜੀ ਪ੍ਰਵਾਨ ਕਰੋ, ਪ੍ਰਵਾਨਿਆ ਪ੍ਰਸਾਦ ਸਭ ਜੀ ਨੂੰ ਵਰਤਾਉਣ ਦੀ ਆਗਿਆ ਬਖਸ਼ੋ। ਲੰਗਰ ਦੀ ਅਟੁੱਟ ਵਰਤੋਂ ਸਤਿਗੁਰ ਜੀਓ ਨਿਮਟਾਂ ਦੇ ਨਾਲ ਸੰਪੂਰਨ ਕਰਾਉਣੀ, ਅੰਗ ਸੰਗ ਸਾਰੇ ਹੀ ਸੇਵਾਦਾਰਾਂ ਦੇ ਸਹਾਈ ਹੋਣਾ, ਮਿਹਰ ਭਰਿਆ ਹੱਥ ਰੱਖਣਾ, ਚੜ੍ਹਦੀ ਕਲਾ ਰੱਖਣੀ। ਸਤਿਗੁਰ ਜੀਓ, ਬੇਨਤੀਆਂ ਕਰਦੇ ਹਾਂ। ਚਰਨ ਚਰਨ ਚ ਵਿਚਰਦਿਆਂ ਸੇਵਾਦਾਰਾਂ ਤੋਂ, ਬੱਚਿਆਂ ਤੋਂ ਹੋਣਗੀਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਦੀ ਮਾਫੀ ਬਖਸ਼ਣੀ। ਅਗਾਂਹ ਤੋਂ ਇਸੇ ਤਰੀਕੇ ਨਾਲ ਸੇਵਾ ਕਰਨ ਦੀ ਵੱਧ ਵੱਧ ਬਖਸ਼ਿਸ਼ ਸਤਿਗੁਰੂ ਸੱਚੇ ਪਾਤਸ਼ਾਹ ਜੀ। ਕਈ ਪਿਆਰੇ ਮੇਰੇ ਜਨਮ ਲਿਆ ਤੇਰਾ ਨਾਮ ਚਿਤਾਵੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾ ਥੋੜਾ ਮੁਬਾਰਕਬਾਦ ਹੈ। ਗਲਾਸ ਟੁੱਟਣੇ ਨਹੀਂ ਵੀਰ ਜੀ। ਔਰ ਭਾਜੀ ਨੂੰ ਟਰੱਕ ਦੇ ਵਿੱਚੋਂ ਵੀ ਲਾਓ।
ਭਾਜੀ, ਟਰੱਕ ਜਿਹੜਾ ਸਾਈਡ ਤੇ ਲਗਾ ਲਓ, ਗਲਾਸ ਬਹੁਤ ਆ ਅੰਦਰ।
ਔਰ ਗੌਰਵ ਗੌਰਵ ਬੱਸ ਵਾਲੇ ਡਰਾਈਵਰ ਵੀਰ ਦਾ ਵੀ ਦਿਲੋਂ ਧੰਨਵਾਦ ਹੈ, ਜਿਨ੍ਹਾਂ ਨੇ ਬੱਸ ਨੂੰ ਰੋਕ ਕੇ ਸੰਗਤਾਂ ਨੂੰ ਜਲ ਛਕਾਇਆ ਹੈ।
ਅੰਦਰ ਗੌਰਵ।
ਦਿਲੋਂ ਤਾਂ ਅੱਗੇ ਜਾਣਾ ਜੀ।
ਠੰਡੇ ਮਿੱਠੇ ਜਲ ਦੀ ਛਬੀਲ ਛਕ ਕੇ ਜੀ।
ਭਾਜੀ ਦਾ ਧੰਨਵਾਦ ਹੈ। ਇੱਕ ਮੋਟਰਸਾਈਕਲ ਤੇ ਚਾਰ ਜਾਣੇ, ਵੈਸੇ ਤਾਂ ਚਲਾਨ ਬਣਦਾ ਹੈ। ਚਲੋ ਕੋਈ ਨਹੀਂ, ਅੱਜ ਮੇਲਾ ਹੈ ਬਾਬਾ ਜੀ ਦਾ।
ਭਾਜੀ, ਮੋਟਰ ਚਲਾ ਲਓ ਛੋਟੀ ਭਾਜੀ, ਮੋਟਰ ਚਲਾਉਣ ਤੇ ਜੇ ਬੰਦਾ ਨਹੀਂ ਜੀ।
ਹਰਜੀਤ ਟਰਾਂਸਪੋਰਟ ਕੰਪਨੀ ਦਿਲੋਂ ਧੰਨਵਾਦ।
ਭਾਈ ਜਿੱਤਨੇ ਥੋੜੀ ਜਿਹੀ ਚੱਕ ਦੇ ਮਾੜਾ ਕੰਮ। ਮਿੱਠਾ ਪਾਉ ਛਕ ਕੇ ਵੀਰ ਜੀ। ਦੋ ਮਿੰਟ।
ਠੰਡਾ ਮਿੱਠਾ ਜਲ ਵਾਹਿਗੁਰੂ, ਠੰਡਾ ਮਿੱਠਾ ਜਲ। ਠੰਡਾ ਮਿੱਠਾ ਜਲ ਵਾਹਿਗੁਰੂ, ਠੰਡਾ ਮਿੱਠਾ ਜਲ, ਠੰਡਾ ਮਿੱਠਾ ਜਲ, ਠੰਡਾ ਮਿੱਠਾ ਜਲ।
ਨੂੰ
ਖਾਲਸੇ ਦੇ ਹਾਲੇ ਸ਼ੁਰੂਆਤੀ ਦਿਨ ਚੱਲਦੇ ਨੇ, ਖਾਲਸਾ ਜੀ ਹਾਲੇ ਤਾਂ ਜਵਾਨ ਹੋਣੇ।
ਔਰ ਬਾਬਾ ਜੀ ਦੇ ਮੇਲੇ ਦੀਆਂ, ਭੀਖੋਵਾਲ ਵਾਲੇ ਮੇਲੇ ਦੀਆਂ, ਬਾਬਾ ਜੀ ਦੇ ਮੇਲੇ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ ਨੇ। ਔਰ ਅੱਜ ਦੇ ਇਸ ਦਿਨ ਨੂੰ ਮੁੱਖ ਰੱਖਦੇ ਹੋਏ ਪਿੰਡ ਨੌਜਵਾਨ ਯੂਥ ਕਲੱਬ Pind sataur ਦੇ ਨੌਜਵਾਨਾਂ ਵੱਲੋਂ ਜੋ ਠੰਡੇ ਮਿੱਠੇ ਜਲ ਦੀ ਛਬੀਲ ਦਾ ਲੰਗਰ ਲਗਾਇਆ ਗਿਆ ਹੈ ਸਰਬੱਤ ਸੰਗਤਾਂ ਦੇ ਲਈ। ਤੇ ਬਹੁਤ ਗਰਮੀ ਦੇ ਵਿੱਚ ਜਿਹੜੇ ਸੇਵਾਦਾਰ ਸੇਵਾ ਨਿਭਾ ਰਹੇ ਨੇ, ਆਪਾਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਹਨਾਂ ਸੇਵਾਦਾਰਾਂ ਵੀਰਾਂ ਤੇ ਵੀ ਆਪਣਾ ਮਿਹਰ ਭਰਿਆ ਹੱਥ ਰੱਖਣ। ਆਪਣੇ ਈ ਰਿਕਸ਼ਾ ਵਾਲੇ ਵੀਰ ਦਾ ਵੀ ਦਿਲੋਂ ਧੰਨਵਾਦ ਹੈ, ਜਿਨ੍ਹਾਂ ਨੇ ਆਪਣਾ ਈ ਰਿਕਸ਼ਾ ਰੋਕ ਕੇ ਸੰਗਤਾਂ ਨੂੰ ਜਲ ਛਕਾਇਆ।
ਆਉਂਦੇ ਤੇ ਆਉਂਦੇ ਤੇ ਚੱਲਦੇ ਚਲੋ, ਚੱਲਦੇ ਚਲੋ, ਭਨੋਸਾ ਸਾਹਿਬ ਚੱਲਦੇ ਚਲੋ।
ਜਿਹੜਾ ਨਹੀਂ ਸੀ ਗੁਲਾਮੀ ਕਰਦਾ।
ਗੱਡੀ ਕਟਾ ਲੈ ਭਾਜੀ, ਗੱਡੀ ਕਟਾ ਲੈ, ਇੱਧਰ ਕਿਹੜਾ ਦੇ ਬਾਹਰ। ਰੁਕ ਜਾ, ਰੁਕ ਜਾ, ਰੁਕ ਜਾ।
ਮੇਰੀ ਤਾਂ ਜੇਬ 'ਚ ਹੀ ਆ।
ਆਜੋ ਜੀ, ਆਜੋ ਆਜੋ।
ਨਹੀਂ।
ਤਸਵੀਰ।